I ਮਤ ਪਾਈ ਗੁਰ ਪਰਤਸਰ ਜਨਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਰਹਿਮ ਸ੍ਰੀ ਵਾਹਿਗੁਰੂ ਗੁਰ ਪਰਸਾਦਾ ਬਿਲਾਵਲ ਮਹੱਲਾ ਪੰਜਵਾਂ ਇਹੋ ਸਾਗਰ ਸੋਈ ਤਰ ਜੋ ਹਰ ਗੁਣ ਗਾਏ ਕਾਜ ਸੰਗਤ ਕੈ ਸੰਗ ਵਸੈ ਵੱਡ ਭਾਗੀ ਪਾਏ ਇਹੋ ਸਾਗਰ ਸੋਈ ਤਾਰਾ ਜੋ ਹਰ ਗੁਣ ਗਾਏ ਸਾਧ ਸੰਗਤ ਕਾ ਸੰਗ ਵਸ ਵਡ ਭਾਗੀ ਪਾਏ ਸੁਣ ਸੁਣ ਜੀਵ ਦਾਸ ਤੁਮ ਬਾਨੀ ਜਨ ਆਖੀ ਪ੍ਰਗਟ ਪਈ ਸਭ ਲੋ ਮਹਿ ਸੇਵਕ ਕੀ ਰਾਖੀ ਰਹਾ ਅਗਨ ਸਾਗਰ ਤੇ ਕਾੜਿਆ ਪ੍ਰਭ ਜਲਨ ਬੁਝਾਈ ਅਮਰਤ ਨਾਮ ਜਲ ਸੰਚਿਆ گور ਭੈ ਸਹਾਈ ਜਨਮ ਮਰਨ ਦੁੱਖ ਕਾਟਿਆ ਸੁਖ ਕਾ ਥਾਨ ਪਾਇਆ ਤੇ ਸਿਲਕ ਪਰਮ ਮੋਹ ਕੀ ਆਪਣੇ ਪ੍ਰਭ ਪਾਇਆ ਮਤ ਕੋਈ ਜਾਣ ਹੋ ਅਵਰ ਕਛ ਸਭ ਪ੍ਰਭ ਕਾ ਸਾਥ ਸਰਬ ਸੂਖ ਨਾਨਕ ਪਾਏ ਸੰਗ ਸੰਤਨ ਸਾਥ ਮਤ ਕੋ ਹੀ ਜਾਣੋ ਅਵਰ ਕਾਛ ਸਭ ਪ੍ਰਵਕਾਹਤ ਸਰਬ ਸੂਖ ਨਾਨਕ ਪਾਏ ਸੰਗ ਸੰਤਨ ਸਾਥ